ਇੰਨੇ ਸਾਲ ਪਿਛਲੇ ਲੰਬੇ ਸਮੇਂ ਤੋਂ ਇਹੀ ਮੰਗ ਕੀਤੀ ਜਾ ਰਹੀ ਕਿ ਸੁਖਵੀਰ ਬਾਦਲ ਵੱਲੋਂ ਆਪਣਾ ਅਹੁਦਾ ਅਸਤੀਫਾ ਦਿੱਤਾ ਜਾਵੇ ਆਖਿਰਕਾਰ ਸੁਖਵੀਰ ਬਾਦਲ ਨੇ ਆਪਣੇ ਅਹੁਦੇ ਦਾ ਅਸਤੀਫਾ ਦਿੱਤਾ ਹੈ ਦੇਖੋ ਪਹਿਲਾਂ ਤਾਂ ਮੈਂ ਜਿਹੜਾ ਉਹਨੇ ਅਸਤੀਫਾ ਦਿੱਤਾ ਹੈ ਉਹਦਾ ਸਵਾਗਤ ਕਰਦਾ ਚਲੋ ਆਵੇਂ ਲੇਟ ਜ਼ਰੂਰ ਹੋ ਗਿਆ ਪਰ ਅਸਤੀਫਾ ਦਿੱਤਾ ਹੈ ਸ਼ਾਇਦ ਹੁਣ ਵੀ ਅਕਾਲੀ ਦਲ ਦੇ ਰਿਵਾਈਵਲ ਵਾਸਤੇ ਅਕਾਲੀ ਦਲ ਦੀ ਮੋਰਸ ਜਿੱਤੀ ਲਈ ਕੋਈ ਇਹਦੇ ਵਿੱਚੋਂ ਫਾਇਦਾ ਨਿਕਲੇਗਾ ਤੇ ਦੂਸਰਾ ਮੈਂ ਇਹ ਵੀ ਮਹਿਸੂਸ ਕਰਦਾ ਵੀ ਜੇ ਉਹਨਾਂ ਨੇ ਵਾਕਈ ਸੱਚੇ ਮਨੋਂ ਤੇ ਪਾਰਟੀ ਦੀ ਮਜ਼ਬੂਤੀ ਵਾਸਤੇ ਫੈਸਲਾ ਲਿਆ ਤਾਂ ਫੇਰ ਪਰਮਾਤਮਾ ਮਿਹਰ ਕਰੂਗਾ ਪਾਰਟੀ ਬੜੀ ਤਗੜੀ ਹੋ ਕੇ ਨਿਕਲੂਗੀ ਆ ਜੇ ਕਿਤੇ ਉਹਨਾਂ ਨੇ ਕੋਈ ਅਫਦਾ ਸਿਰਫ ਪੱਖ ਬਚਾਉਣ ਲਈ ਜਾਂ ਆਪ ਦੇ ਆਪ ਨੂੰ ਸ਼ੀਲਡ ਕਰਨ ਵਾਸਤੇ ਜਾਂ ਕਿ ਕੁਝ ਸਮੇਂ ਲਈ ਜਿਹੜਾ ਹੈ ਲੋਕਾਂ ਕੋਲ ਭੁਲੇਖਾ ਪਾਉਣ ਲਈ ਇਹ ਕੀਤਾ ਤਾਂ ਫੇਰ ਸ਼ਾਇਦ ਜਿਹੇ ਜਿਹੇ ਰਿਜ਼ਲਟ ਚਾਹੁੰਦੇ ਸ਼ਾਇਦ ਉਸ ਦਾ ਨਾਮ ਉਹਨਾਂ ਦਾ ਹੋਵੇ ਕੀ ਸਮਝੋਗੇ ਹੁਣ ਪਾਰਟੀ ਦੇ ਸੁਖਵੀਰ ਵੱਲੋਂ ਅਸਤੀਫਾ ਦੇ ਦਿੱਤਾ ਕਿ ਕੌਣ ਹੋ ਸਕਦਾ ਜੋ ਪਾਰਟੀ ਨੂੰ ਮਜ਼ਬੂਤੀ ਦੇ ਨਾਲ ਕਿਉਂਕਿ ਗ੍ਰਾਫ ਜਿਹੜਾ ਪਾਰਟੀ ਦਾ ਬਹੁਤ ਡਾਊਨ ਹੋ ਚੁੱਕਿਆ ਹੈ ਕੌਣ ਹੈ ਜੋ ਇੰਨੀ ਮਜ਼ਬੂਤੀ ਦਿਨ ਉੱਪਰ ਲੈ ਜਾ ਸਾਰੇ ਨੂੰ ਇਕੱਠੇ ਵੀ ਕਰ ਸਕਦਾ ਵਰਕਰ ਜਿਹੜੇ ਨੇ ਇਹ ਫੈਸਲਾ ਵਰਕਰ ਕਰਨ ਪੰਜਾਬ ਦੇ ਲੋਕ ਕਰਨਗੇ ਲੀਡਰ ਦੇ ਫੇਰ ਵੀ ਸਾਡੇ ਕਿਸੇ ਨਾ ਕਿਸੇ ਦੇ ਕੋਈ ਨਾ ਕੋਈ ਆਪਣੇ ਪਰਸਨਲ ਏਜੰਡੇ ਹੁੰਦੇ ਪਰਸਨਲ ਇੰਟਰਸਟ ਹੁੰਦੇ ਹੋ ਸਕਦਾ ਮੇਰੇ ਕੋਈ ਮੈਂ ਕਿਸੇ ਨੂੰ ਜ਼ਿਆਦਾ ਪਸੰਦ ਕਰਦਾ ਵਾਂ ਕਿਸੇ ਦਾ ਮੇਰੇ ਮਨ ਚ ਕਿਸੇ ਪ੍ਰਤੀ ਰੋਸ ਹੋਵੇ ਨਰਾਜ਼ਗੀ ਹੋਵੇ ਸੋ ਇਸ ਲਈ ਮੇਰਾ ਕੀਤਾ ਫੈਸਲਾ ਸ਼ਾਇਦ ਉਹਨਾਂ ਸਹੀ ਨਾ ਹੋਵੇ ਜੋ ਸਾਡੇ ਥੰਨੋਂ ਵਰਕਰ ਜਿਹੜੇ ਜਿਹੜੇ ਡੈਲੀਗੇਟ ਨੇ ਜਾਂ ਥੰਨੋਂ ਚੁਣ ਕੇ ਜਿਹੜੇ ਲੋਕ ਆਉਣਗੇ ਉਹ ਸਹੀ ਫੈਸਲਾ ਕਰ ਸਕਦੇ ਨੇ ਮੈਂ ਪਰ ਇੱਕ ਗਵਾਹਦਾ ਵੀ ਐਸੀ ਕੋਈ ਸਖਸ਼ੀਅਤ ਹੋਵੇ ਜਿਹਦੇ ਤੇ ਕੋਈ ਕਿੰਤੂ ਪਰੰਤੂ ਨਾ ਹੋਵੇ ਕੋਈ ਸਮੁੱਚੇ ਤੌਰ ਤੇ ਪੰਛ ਉਹਦੀ ਗਵਾਹੀ ਕਬੂਲਦਾ ਹੋਵੇ ਚੰਗੀ ਸਖਸ਼ੀਤ ਹੋਵੇ ਪ੍ਰਵਾਨਿਤ ਹੋਵੇ ਐਸੀ ਕੋਈ ਸਖਸ਼ੀਤ ਜਿਹੜੀ ਲੱਭਦੀ ਹੈ ਚਾਹੇ ਕੋਈ ਸਿਆਸੀ ਹੈ ਚਾਹੇ ਧਾਰਮਿਕ ਹੈ ਕਿਸੇ ਵੀ ਖੇਤਰ ਦੀ ਹੋਵੇ ਜੇ ਕੋਈ ਅਗਵਾਈ ਕਰਨ ਨੂੰ ਅਕਾਲੀ ਦਲ ਦੀ ਤਿਆਰ ਹੁੰਦੀ ਹੈ ਜਾਂ ਕਰਦੀ ਹੈ ਤਾਂ ਉਹਦਾ ਅਕਾਲੀ ਦਲ ਨੂੰ ਬਹੁਤ ਫਾਇਦਾ ਹੋਏਗਾ ਤੇ ਬੜੇ ਥੋੜੇ ਸਮੇਂ ਵਿੱਚ ਮੈਂ ਕਹਾਂਗਾ ਵੀ ਅਗਲੀਆਂ ਚੋਣਾਂ ਤੱਕ ਦੋ ਸਾਲਾਂ ਵਿੱਚ ਅਕਾਲੀ ਦਲ ਬਹੁਤ ਮਜ਼ਬੂਤ ਹੋ ਕੇ ਨਿਕਲ ਸਕਦਾ ਹੈ ਜੇ ਸਰ ਤੁਸੀਂ ਕਹੇ ਕਿ ਵਰਕਰਾਂ ਦਾ ਫੈਸਲਾ ਹੋਊਗਾ ਵੀ ਕਿਹਨੂੰ ਪ੍ਰਧਾਨ ਬਣਾਉਣਾ ਕੀ ਕਿਹੋ ਮੁਹਿੰਮ ਚਲਾਈ ਜਾਊਗੀ ਜਾਂ ਵਰਕਰਾਂ ਨਾਲ ਪਿੰਡੋਂ ਪਿੰਡ ਜਾ ਕੇ ਮੀਟਿੰਗ ਕੀਤੀ ਜਾਊਗੀ ਕਿਸ ਤਰ੍ਹਾਂ ਵਰਕਰਾਂ ਨੂੰ ਰਾਈ ਕੀਤਾ ਜਾਵੇ ਦੇਖੋ ਉਹਦਾ ਸਿਸਟਮ ਹੁੰਦਾ ਹੈ ਭਰਤੀ ਹੁੰਦੀ ਹੈ ਤੇ ਜਿਹੜੇ ਜਿਹੜੇ ਥੱਲੇ ਮੈਂਬਰਸ਼ਿਪ ਲੈਂਦੇ ਨੇ ਉਹ ਅੱਗੇ ਆਪਣੇ ਸਰਕਲ ਪ੍ਰਧਾਨ ਚੁਣਦੇ ਨੇ ਜ਼ਿਲ੍ਹਾ ਪ੍ਰਧਾਨ ਚੁਣੇ ਜਾਂਦੇ ਨੇ ਡੈਲੀਗੇਟ ਚੁਣੇ ਜਾਂਦੇ ਨੇ ਫਿਰ ਡੈਲੀਗੇਟ ਜਾ ਕੇ ਆਪਣੇ ਪ੍ਰਧਾਨ ਦੀ ਚੋਣ ਕਰਦੇ ਨੇ ਸੋ ਉਹ ਸਿਸਟਮ ਇੱਕ ਬਣਿਆ ਹੋਇਆ ਪਾਰਟੀ ਦਾ ਉਹਦੇ ਮੁਤਾਬਕ ਜਿਹੜਾ ਹੈ ਚੋਣ ਹੋਣੀ ਚਾਹੀਦੀ ਹੈ ਇਕੱਠੇ ਹੋ ਕੇ ਜਾਂ ਤੁਸੀਂ ਇੱਕ ਝੰਡੇ ਦੇ ਥੱਲੇ ਆਉਣ ਲਈ ਤਿਆਰ ਹੋ ਸਾਰੇ ਜਿਹੜੇ ਬਾਗੀ ਲੀਟ ਹੋਏ ਸੀਗੇ ਅਕਾਲੀ ਦਲ ਤੋਂ ਸੁਧਾਰ ਮਹਰ ਬਣਾਈਏ ਸੀ ਟੁੱਟ ਗਈ ਸੀ ਦੇਖੋ ਬਿਲਕੁਲ ਹੋ ਸਕਦੇ ਆ ਇਹ ਤਾਂ ਅਜ ਇੱਕ ਚੰਗੀ ਸ਼ੁਰੂਆਤ ਹੋਈ ਹੈ ਜੇ ਮੈਂ ਕਹਾਂ ਜੇ ਉਹਨਾਂ ਨੇ ਵਾਕਈ ਪਾਰਟੀ ਦੀ ਮਜ਼ਬੂਤੀ ਵਾਸਤੇ ਫੈਸਲਾ ਲਿਆ ਹੈ ਤਾਂ ਇਹਦੇ ਚੋਂ ਮੈਂ ਇਹ ਮੰਨਦਾ ਕਿ ਸਾਰਿਆਂ ਨੂੰ ਆਪਣੀਆਂ ਉਹ ਗੁੱਸੇਗੇਲੇ ਬੁਲਾ ਕੇ ਇਕੱਠੇ ਹੋ ਕੇ ਤੱਕ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ ਤੇ ਜਿਹੜੀਆਂ ਵੀ ਹੋਰ ਵੀ ਤਰ੍ਹਾਂ ਕੋਈ ਕੱਲਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੀ ਹੋਰ ਵੀ ਜਿਹੜੀਆਂ ਕੋਈ ਪਿਛਲੇ ਸਮੇਂ ਦੇ ਵਿੱਚ ਕਿੰਨਾ ਕਾਰਨਾ ਕਰਕੇ ਜਿਹੜੇ ਲੋਕ ਪਾਰਟੀ ਤੋਂ ਅੱਡ ਹੋਏ ਨੇ ਉਹਨਾਂ ਸਾਰਿਆਂ ਨੂੰ ਅਸੀਂ ਇਕੱਠੇ ਕਰੀਏ ਇੱਕ ਜਗ੍ਹਾ ਤੇ ਤੇ ਪਾਰਟੀ ਦੀ ਦਿਵਾੜੇ ਮਜ਼ਬੂਤ ਕਰਨ ਵੱਲ ਕੰਮ ਕਰੀਏ ਕਿ ਬੀਜੇਪੀ ਨਾਲ ਵੀ ਆਉਣ ਉਹ ਟਾਈਮ ਦੇ ਵਿੱਚ ਕੋਈ ਸਮਝੌਤੇ ਨਹੀਂ ਲੈ ਕੇ ਦੁਬਾਰਾ ਗੱਲ ਚੱਲ ਸਕਦੀ। ਯਾਰ ਬੀਜੇਪੀ ਵਾਲੀ ਤਾਂ ਗੱਲ ਆਪਾਂ ਨੂੰ ਕਰਨ ਦੀ ਲੋੜ ਹੀ ਨਹੀਂ। ਇਹ ਕਾਲੀ ਦਲ ਆਪਦੇ ਆਪ ਵਿੱਚ ਮਜ਼ਬੂਤ ਹੈ ਤਾਂ ਫਿਰ ਖੁਦ ਬਹੁਤ ਸਮਰੱਥ ਹੈ। ਪੰਜਾਬ ਦੇ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਜਿੱਤਣ 'ਚ ਤੇ ਆਪਦੇ ਆਪ ਵਿੱਚ ਇੱਕ ਸਭ ਤੋਂ ਵੱਡੀ ਪੰਜਾਬ ਦੀ ਤਾਕਤ ਜਿਹੜਾ ਸ਼੍ਰੋਮਣੀ ਕਾਲੀ ਦਲ ਬਣ ਸਕਦਾ। ਸੋ ਕਿਸੇ ਥੋੜੀਆਂ ਦੀ ਬੀਜੇਪੀ ਦੀਆਂ ਹੋਰ ਕਿਸ ਚੀਜ਼ ਤੇ ਲੋੜ ਨਹੀਂ ਪੈਣੀ ਸਰੀ ਸਵਾਰਥ ਜਿਹੜੇ ਆ ਜੀਵਨੀ ਚੋਣਾਂ ਹੋ ਰਹੀਆਂ ਨੇ ਕੋਈ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਨਹੀਂ ਖੜਾ ਕੀਤਾ ਗਿਆ ਤੁਸੀਂ ਸਮਝਦੇ ਵੀ ਇਹ ਨਾਲ ਵੀ ਬੈਕਫੁੱਟ ਤੇ ਗਿਆਗਾ ਕਿਤਾ ਨੁਕਸਾਨ ਤਾਂ ਹੋਈ ਹੀ ਹੈ ਕਿਉਂਕਿ ਇੱਕ ਤਾਂ ਲੋਕਾਂ ਦੇ ਵਿੱਚ ਇਹ ਗੱਲ ਜਾਂਦੀ ਹੈ ਵੀ ਸ਼ਾਇਦ ਪਾਰਟੀ ਕਮਜ਼ੋਰ ਹੈ ਜਿਹੜੀ ਚੋਣ ਨਹੀਂ ਲੜ ਸਕੀ ਕਿਸੇ ਡਰੋਂ ਨਹੀਂ ਜਿਹੜੀ ਹੈ ਪਾਰਟੀ ਨੇ ਚੋਣ ਨਹੀਂ ਲੜਾਈ ਤੇ ਜਿਹੜੇ ਲੋਕਲ ਲੀਡਰਸ਼ਿਪ ਹੁੰਦੀਆਂ ਲੋਕਲ ਵਰਕਰ ਹੁੰਦੇ ਨੇ ਉਹਨਾਂ 'ਚ ਵੀ ਨਿਰਾਸ਼ਾਤ ਹੁੰਦੀ ਹੈ ਕਿ ਲੋਕਾਂ ਨੇ ਵੋਟ ਤਾਂ ਕਿਸੇ ਨੂੰ ਪਾਉਣੀ ਹੈ ਜੇ ਉਮੀਦਵਾਰ ਖੜਾ ਹੋਇਆ ਤੇ ਜਿਹੜੇ ਲੋਕ ਇੱਕ ਵਾਰੀ ਕਿਸੇ ਹੋਰ ਪਾਸੇ ਤੁਰ ਜਾਂਦੇ ਨੇ ਫਿਰ ਉਹਨੂੰ ਮੋੜਨਾ ਬੜਾ ਔਖਾ ਹੁੰਦਾ ਹੈ। ਸੋ ਇਹਦੇ ਨਾਲ ਜਿੱਥੇ-ਜਿੱਥੇ ਚੋਣ ਹੋਈਆਂ ਉੱਥੇ ਵੀ ਤੇ ਵੈਸੇ ਵੀ ਪੰਜਾਬ ਚੋਰ ਵਾਲ ਔਰ ਔਰ ਵਾਲ ਜਿਹੜਾ ਪਾਰਟੀ ਦੇ ਵਿੱਚ ਤੇ ਕਾਡਰ ਦੇ ਵਿੱਚ ਵੀ ਉਸੀ ਤਾਂ ਆਉਂਦੀ ਆਉਂਦੀ ਹੈ। ਇਹ ਤਾਂ ਇਹ ਤਾਂ ਸੁਭਾਵਿਕ ਹੈ। ਕੀ ਕਿਸੇ ਇਹ ਹਲਕੇ ਦੇ ਵਿੱਚ ਕਿਸੇ ਉਮੀਦਵਾਰ ਨੂੰ ਸਪੋਰਟ ਕਰਨ ਦਾ ਹੈ ਕੁਝ ਕਰ ਰਿਹਾ ਹੈ ਜੇ ਕਰਨ ਨਹੀਂ ਅਸੀਂ ਕਿਸੇ ਨੂੰ ਸਪੋਰਟ ਨਹੀਂ ਕਰ ਰਹੇ। ਹਾਂ ਇੰਨਾ ਜ਼ੋਰ ਹੈ ਵੀ ਜੇ ਕਿਦੋਂ ਕੋਈ ਪੰਥਕ ਉਮੀਦਵਾਰ ਜਿੱਤ ਸਕਦਾ ਤਾਂ ਅਸੀਂ ਉਸ ਤੇ ਖੁਸ਼ ਹੋਵਾਂ ਕਿਉਂਕਿ ਬਾਕੀ ਪਾਰਟੀਆਂ ਜਿਹੜੀਆਂ ਨੇ ਚਾਹੇ ਭਾਜਪਾ ਚਾਹੇ ਕਾਂਗਰਸ ਚਾਹੇ ਆਮ ਆਦਮੀ ਪਾਰਟੀ ਉਹਨਾਂ ਦਾ ਤੁਸੀਂ ਪੰਜਾਬ ਪ੍ਰਤੀ ਰਵੱਈਆ ਸਾਰਿਆਂ ਦਾ ਜਾਣਦੇ ਹੋ ਦੇਖ ਚੁੱਕੇ ਹੋ ਤੇ ਫਿਰ ਵੀ ਜਿਹੜੀਆਂ ਕੋਈ ਪੰਥਕ ਧਿਰਾਂ ਨੇ ਉਹ ਪੰਜਾਬ ਵਾਸਤੇ ਕੌਮ ਵਾਸਤੇ ਸੋਚਦੀਆਂ ਨੇ ਤੇ ਜੇ ਕੋਈ ਪ੍ਰਸ਼ਤਾ ਤਕਰੀਬਨ ਜ਼ਿਆਦਾਿਆਂ ਦਾ ਬਾਈਕਾਟ ਹੀ ਹੈ ਪਰ ਜੇ ਕੋਈ ਜਿੱਤ ਸਕਦੀ ਹੈ ਤਾਂ ਅਸੀਂ ਤਾਂ ਫੇਰ ਵੀ ਉਹੀ ਚਾਹਾਂਗੇ ਵੀ ਕੋਈ ਪੰਥਕ ਧਿਰ ਜਿੱਤੇ। ਸਿਮਰ ਸਿੰਘ ਮਾਨ ਦੇ ਦੋ ਤਾਂ ਬਰਨਾਲੇ ਤੋਂ ਚੋਣ ਲੜ ਰਹੇ ਕਿ ਉਹਨਾਂ ਦੇ ਬਰਨਾਲੇ 'ਚ ਸਪੋਰਟ ਹੋ ਸਕਦੀ ਨਹੀਂ ਅਸੀਂ ਕਿਸੇ ਦਾ ਸਮਰਥਨ ਨਹੀਂ ਕਰ ਰਹੇ। ਪਰ ਫੇਰ ਵੀ ਉਹ ਕਹਾਂ ਇਸ ਕੋਈ ਦੋਹਰੇ ਨਹੀਂ ਪੰਥਕ ਧਿਰ ਨੇ। ਤੇ ਮੇਰੇ ਆਪਦੇ ਕੋਲ ਕੋਈ ਅਧਿਕਾਰ ਨਹੀਂ ਮੈਂ ਕਿਸੇ ਦਾ ਸਮਰਥਨ ਕਰ ਸਕਦਾ ਪਾਰਟੀ ਫੈਸਲਾ ਲੈਂਦੀ ਹੈ। ਪਰ ਫੇਰ ਵੀ ਬਾਕੀ ਉਮੀਦਵਾਰਾਂ ਨੂੰ ਤਾਂ ਅਸੀਂ ਉਹਨਾਂ ਨੂੰ ਬਾਕੀ ਨੂੰ ਤਾਂ ਚੰਗੀ ਸਮਝਦੇ ਤੁਸੀਂ ਸਮਝਦੇ ਹੋ ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ ਕਿਉਂਕਿ ਸਰਕਾਰ ਵੱਲੋਂ ਵੀ ਜ਼ਿਆਦਾਤਰ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਟਾਰਗੇਟ ਕੀਤਾ ਜਾਂਦਾ ਚਾਹੇ ਕੋਈ ਪੰਜਾਬ ਦੀ ਜਿਹੜੀ ਵੀ ਪਾਰਟੀ ਹੈ ਉਹ ਲੱਗਦਾ ਵੀ ਇਸ ਅਕਾਲੀ ਦਲ ਮਜ਼ਬੂਤ ਸੀਗੀ ਜਾਂ ਉਸ ਨੂੰ ਇਸ ਲਈ ਟਾਰਗੇਟ ਕੀਤਾ ਜਾਂਦਾ ਨਹੀਂ ਦੇਖੋ ਕੋਈ ਗੱਲ ਨਹੀਂ ਕਰ ਟਾਰਗੇਟ ਕਰਦੀ ਨਹੀਂ ਜੇ ਸਾਡੇ ਤੋਂ ਗਲਤੀਆਂ ਹੋਈਆਂ ਕਮੀਆਂ ਰਹੀਆਂ ਤਾਂ ਹੀ ਲੋਕ ਲੋਕਾਂ ਨੇ ਮੂੰਹ ਮੋੜਿਆ ਲੋਕਾਂ ਨੂੰ ਸੱਚਾ ਦੋਸ਼ ਨਹੀਂ ਦੇ ਸਕਦੇ ਸਾਨੂੰ ਆਪ ਦੇ ਆਪ ਨੂੰ ਸੁਧਾਰਨਾ ਪਏਗਾ ਅਸੀਂ ਕੋਈ ਇੱਕ ਇਕੱਲੇ ਹੋ ਨਹੀਂ ਕਰਦੇ ਕਿਤੇ ਨਾ ਕਿਤੇ ਵੱਧ ਘੱਟ ਜਿਹੜਾ ਹੈ ਸਾਰਿਆਂ ਨੂੰ ਹੀ ਇਸ ਦੀ ਜ਼ਿੰਮੇਵਾਰੀ ਲੈਣੀ ਪੈਣੀ ਚਾਹੀਦੀ ਹੈ ਬਾਕੀ ਨੁਕਸਾਨ ਕਾਂਦੀਦਲ ਦੇ ਕਮਜ਼ੋਰ ਹੋਣ ਦਾ ਪੰਜਾਬ ਨੂੰ ਹੋਇਆ ਇਸ ਚ ਕੋਈ ਦੋਸ਼ ਨਹੀਂ ਕਿਉਂਕਿ ਜਿਹੜੀ ਕੋਈ ਰੀਜਨਲ ਪਾਰਟੀ ਹੁੰਦੀ ਹੈ ਉਹੀ ਆਪਦੇ ਸੂਬੇ ਦੀ ਜਿਹੜਾ ਲੜ ਸਕਦੀ ਜਿਹੜੇ ਕੇਂਦਰੀ ਪਾਰਟੀਆਂ ਨੇ ਉਹਨਾਂ ਦਾ ਕੋਈ ਪਕਾਸਟਾਨ ਨਹੀਂ ਹੁੰਦਾ ਕਿਸੇ ਇੱਕ ਸੂਬੇ ਦੇ ਹੱਕ 'ਚ ਕਦੇ ਲੜਾਈ ਨਹੀਂ ਲੜ ਸਕਦੀਆਂ ਉਹ ਉਹਨਾਂ ਨੇ ਹਰਿਆਣੇ 'ਚ ਜਾ ਕੇ ਉਹਦੀ ਗੱਲ ਕਰ ਦੇਣੀ ਆ ਪੰਜਾਬ 'ਚ ਜਾ ਕੇ ਪੰਜਾਬ ਦੀ ਗੱਲ ਕਰ ਦੇਣੀ ਆ ਕਿ ਕਿਸੇ ਹੋਰ ਸਟੇਟ ਜਾ ਕੇ ਉਹਦੀ ਗੱਲ ਕਰਨੀਆਂ ਤੇ ਸੋ ਉਹ ਤਾਂ ਸਿਰਫ ਆਪਣਾ ਸਿਆਸੀ ਲਾਹਣ ਲੈਣ ਤੱਕ ਸੋੜਦੀਆਂ ਪਰ ਜਿਹੜੀ ਖੇਤਰੀ ਪਾਰਟੀ ਹੁੰਦੀ ਉਹ ਉਹ ਆਪਣੀ ਸੂਬੇ ਵਾਸਤੇ ਲੜ ਸਕਦੀ ਹੈ ਉਹਦੇ ਵਾਸਤੇ ਜੂਝ ਸਕਦੀ ਹੈ ਕੁਝ ਪ੍ਰਾਪਤ ਕਰ ਸਕਦੀ ਹੈ ਤੇ ਦੇਖੋ ਇਹ ਹੈਗਾ ਵੀ ਜੇ ਅਕਾਲੀ ਦਲ ਇਹ ਨਹੀਂ ਹੈਗਾ ਵੀ ਪੰਜਾਬ ਦੀ ਕੋਈ ਖੇਤਰੀ ਪਾਰਟੀ ਨਹੀਂ ਉੱਭਰ ਕੇ ਜੇ ਕਾਲੀ ਦਲ ਕਮਜ਼ੋਰ ਹੁੰਦਾ ਤਾਂ ਲੋਕਾਂ ਨੇ ਕੋਈ ਹੋਰ ਪਾਰਟੀ ਜਿਹੜੀਆਂ ਖੇਤਰੀ ਪਾਰਟੀਆਂ ਉੱਪਰ ਸਕਦੀਆਂ ਤੇ ਵੀ ਹੁਣ ਆਪਣੇ ਨੂੰ ਜਿਹੜਾ ਹੈ ਭਾਈ ਸਰਪਜੀਤ ਸਿੰਘ ਅਮਰਪਾਲ ਸਿੰਘ ਨੂੰ ਵੋਟਾਂ ਪਾਈਆਂ ਹੀ ਨੇ ਨਾ ਉਹ ਵੀ ਇੱਕ ਖੇਤਰੀ ਰੂਪ ਦੇ ਵਿੱਚ ਹੀ ਜਿਹੜਾ ਹੈ ਉਹ ਕੰਮ ਕਰ ਰਹੇ ਸੀਗੇ ਇੱਕ ਖੇਤਰੀ ਧਿਰ ਬਣ ਕੇ ਕੰਮ ਕਰ ਰਹੇ ਸੀਗੇ ਸੋ ਕਾਲੀ ਦਲ ਹੁਣ ਤੱਕ ਸਭ ਤੋਂ ਲੰਬਾ ਸਮਾਂ ਇੱਕ ਖੇਤਰੀ ਪਾਰਟੀ ਦੇ ਰੂਪ ਅਦਾ ਕਰ ਰਹੀ ਪੰਜਾਬ ਦੀ ਤੇ ਇਹਦਾ ਕਮਜ਼ੋਰ ਹੋਣ ਦੇ ਕਰਕੇ ਉਹ ਦੂਜੀਆਂ ਤੇ ਧਰਾਂ ਜਿਹੜੀਆਂ ਆਪਣੀਆਂ ਉਹ ਵੀ ਆਖਰ ਖੇਤਰੀ ਧਰਾਂ ਨੇ ਤੇ ਇਹ ਇਹ ਸਾਰੀਆਂ ਚੀਜ਼ਾਂ ਨੇ ਕੋਈ ਵੀ ਖੇਤਰੀ ਕੋਈ ਵੀ ਜਿਹੜਾ ਇਲਾਕਾ ਹੈ ਖਾਸ ਤੌਰ ਤੇ ਪੰਜਾਬ ਵਾਜੀਏ ਜਿਹੜੇ ਮਿਨੋਰਟੀ ਸਟੇਟ ਨੇ ਉਹਨਾਂ ਚ ਖੇਤਰੀ ਇੱਕ ਤਾਕਤ ਹਮੇਸ਼ਾ ਰਹੇਗੀ ਰਹੇਗੀ ਇਹ ਕਿਸ ਰੂਪ ਚ ਆਉਂਦੀ ਹੈ ਇਹ ਇਹ ਸਮੇਂ ਨਾਲ ਪਤਾ ਚੱਲੇਗਾ